ਅੱਜ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੀ ਅਗਵਾਈ ਦੇ ਵਿੱਚ ਰਾਜਪੂਰਾ ਦੇ ਬਹਾਵਲਪੁਰ ਭਵਨ ਦੇ ਵਿੱਚ ਇੱਕ ਧੰਨਵਾਦ ਸਮਾਰੋਹ ਦਾ ਆਯੋਜਨ ਕੀਤਾ ਗਿਆ। ਮੌਕਾ ਸੀ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੇ ਜਨਮ ਦਿਨ ਦਾ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਬਕਾ ਵਿਦੇਸ਼ ਰਾਜ ਮੰਤਰੀ ਮਹਾਰਾਣੀ ਪਰਨੀਤ ਕੌਰ ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਜਿੱਥੇ ਸੈਂਕੜਿਆਂ ਦੀ ਸੰਖਿਆ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਜਗਦੀਸ਼ ਕੁਮਾਰ ਜੱਗਾ ਨੂੰ ਜਨਮ ਦਿਨ ਦੀ ਵਧਾਈ ਦਿੱਤੀ, ਉੱਥੇ ਹੀ ਜਗਦੀਸ਼ ਕੁਮਾਰ ਜੱਗਾ ਦੇ ਵੱਲੋਂ ਸੈਂਕੜੇ ਜ਼ਰੂਰਤਮੰਦ ਲੋਕਾਂ ਨੂੰ ਪੈਨਸ਼ਨ ਵੀ ਵੰਡੀ ਗਈ ਹੈ। ਇਸ ਮੌਕੇ ਤੇ ਧਾਰਮਿਕ ਪ੍ਰੋਗਰਾਮ ਦਾ ਆਯੋਜਨ ਵੀ ਕੀਤਾ ਗਿਆ ਸੀ, ਜਿਸ ਦੇ ਵਿੱਚ ਗਾਇਕ ਭੁਪਿੰਦਰ ਸਿੰਘ ਬੰਗਾਲੀ ਵੱਲੋਂ ਜਿੱਥੇ ਧਾਰਮਿਕ ਗੀਤ ਗਾਏ ਗਏ, ਉੱਥੇ ਹੀ ਜਗਦੀਸ਼ ਕੁਮਾਰ ਜੱਗਾ ਨੂੰ ਮੰਚ ਤੋਂ ਗੀਤ ਗਾ ਕੇ ਜਨਮ ਦਿਨ ਦੀ ਵਧਾਈ ਦਿੱਤੀ ਗਈ। ਇਸ ਦੌਰਾਨ ਮਹਾਰਾਣੀ ਪਰਨੀਤ ਕੌਰ ਸਹਿਤ ਸੈਂਕੜੇ ਲੋਕਾਂ ਦੇ ਵੱਲੋਂ ਜਗਦੀਸ਼ ਕੁਮਾਰ ਜੱਗਾ ਦੇ ਜਨਮ ਦਿਨ ਦੇ ਮੌਕੇ ਤੇ ਕੇਕ ਕਟਾ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਉਹਨਾਂ ਦੀ ਲੰਬੀ ਉਮਰ ਵਾਸਤੇ ਪ੍ਰਾਰਥਨਾ ਕੀਤੀ ਗਈ। ਇੱਥੇ ਦੱਸਣਯੋਗ ਗੱਲ ਇਹ ਹੈ, ਜਗਦੀਸ਼ ਕੁਮਾਰ ਜੱਗਾ ਪਿਛਲੇ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਜੋ ਅੱਜ ਠੀਕ ਹੋਣ ਤੋਂ ਬਾਅਦ ਸਟੇਜ ਤੋਂ ਗਰਜਦੇ ਹੋਏ ਨਜ਼ਰ ਆਏ ਨੇ। ਇਸ ਮੌਕੇ ਤੇ ਮਹਾਰਾਣੀ ਪਰਨੀਤ ਕੌਰ ਤੇ ਭਾਜਪਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦਾ ਕੀ ਕੁਝ ਕਹਿਣਾ ਹੈ, ਸੋ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹ ਜੱਗਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਨਾਲ ਦੀ ਨਾਲ ਲੋਕਾਂ ਦਾ ਸ਼ੁਕਰਾਨਾ ਜਿਨ੍ਹਾਂ ਨੇ ਸਾਥ ਦਿੱਤਾ ਔਰ ਵੋਟਾਂ ਪਾਈਆਂ।
ਤੇ ਕੀ ਕਹਿਣਾ ਚਾਹੋਗੇ, ਅੱਜ ਜੱਗਾ ਜੀ ਦੀ ਤਬੀਅਤ ਜਿਹੜੀ ਹੈ ਅੱਜ ਠੀਕ ਲੱਗ ਰਹੀ ਹੈ, ਕਾਫੀ ਸਮੇਂ ਤੋਂ ਜਿਹੜੇ ਕਿ ਬਿਮਾਰ ਸੀਗੇ?
ਦੇਖੋ, ਜੱਗਾ ਜੀ ਦਾ ਜੋ ਇੱਕਦਮ ਪ੍ਰੋਬਲਮ ਆ ਗਿਆ, ਇਹਨਾਂ ਨੇ ਫੇਰ ਵੀ 4-5 ਦਿਨ ਡਿਲੇ ਕਰਤਾ, ਤਾਂ ਰੱਬ ਦੀ ਬੜੀ ਮਿਹਰ ਰਹੀ ਕਿ ਇਹ ਠੀਕ ਹੋ ਗਏ। ਅਬ ਜਦ ਠੀਕ ਹੋ ਗਏ ਤਾਂ ਕੁਦਰਤੀ ਜਿਹੜਾ ਇਸ ਨਿਕੰਮੀ ਸਰਕਾਰ ਤੋਂ ਇਹ ਦੇਖਿਆ ਨਹੀਂ ਗਿਆ ਕਿ ਡੈਂਗੂ ਇੰਨਾ ਫੈਲਿਆ ਹੋਇਆ ਹੈ ਕਿ ਪਹਿਲੇ ਕਾਲਾ ਤੇਲ ਪਵਾ ਦਿਓ, ਤੁਸੀਂ ਸਭ ਕੁਝ ਪਤਾ ਕਿ ਇਸ ਸੀਜ਼ਨ 'ਚ ਹੁੰਦਾ ਹੈ, ਉਹ ਨਹੀਂ ਕੀਤਾ, ਉਹ ਡੈਂਗੂ ਦੇ ਨਾਲ ਵੀ ਬਿਮਾਰ ਹੋ ਗਏ। ਪਰ ਅੱਜ ਖੁਸ਼ੀ ਹੈ ਕਿ ਇਹ ਸਹੀ ਸਲਾਮਤ ਸਾਡੇ ਨਾਲ ਖੜੇ ਨੇ।
ਹੁਣ ਅਗਲੀ ਰਣਨੀਤੀ ਕੀ ਰਹੇਗੀ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ?
ਰਣਨੀਤੀ ਇਹ ਹੈ ਕਿ ਬੀਜੇਪੀ ਦੇ ਅਸੀਂ ਸੰਗਠਨ ਨੂੰ ਜ਼ਿਆਦਾ ਮਜ਼ਬੂਤੀ ਨਾਲ ਤਿਆਰੀ ਕਰ ਰਹੇ ਹਾਂ ਔਰ ਪੂਰੀ ਉਮੀਦ ਹੈ ਕਿ 2027 ਤੱਕ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਲੈਕਸ਼ਨ ਲੜਾਂਗੇ।
ਜਿਵੇਂ ਕਿ ਮਹਾਰਾਣੀ
ਨਲਾਸ ਕੱਟ ਦੀ ਗੱਲ ਵੀ ਕੀਤੀ ਹੈ ਜੱਗਾ ਜੀ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਿਹੜੀ ਜੀ?
ਨਲਾਸ ਕੱਟ ਦੀ।
ਨਲਾਸ ਜਿਹੜਾ ਉੱਥੇ ਸ਼ੁਰੂ ਹੋਇਆ ਹੈ।
ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ ਸੀ ਜੀ ਉਸ ਟਾਈਮ?
ਉਹ ਉਪਰਾਲਾ ਜਦ ਮੈਂ ਐਮਪੀ ਸੀ ਜੱਗਾ ਜੀ ਦੇ ਨਾਲ ਕਈ ਵਾਰੀ ਅਸੀਂ ਗਡਕਰੀ ਜੀ ਨੂੰ ਮਿਲੇ, ਕੰਸਰਨਡ ਬੰਦਿਆਂ ਨੂੰ ਮਿਲੇ, ਪਾਸ ਕਰਵਾਇਆ ਕਿ ਜਿਹੜਾ ਦੋ ਫਾੜ ਕਰਤਾ ਸੀ ਰਾਜਪੁਰੇ ਨੂੰ, ਉਹਦਾ ਹੱਲ ਕਰੋ ਔਰ ਖੁਸ਼ੀ ਹੈ ਕਿ ਉਹ ਸ਼ੁਰੂਆਤ ਹੋ ਗਿਆ।
ਤੇ ਜਿਵੇਂ ਹੁਣ 6 ਤਰੀਕ ਨੂੰ ਦੱਸਿਆ ਜਾ ਰਿਹਾ ਕਿ ਕਿਸਾਨ ਜਿਹੜੇ ਹੈ ਦਿੱਲੀ ਵੱਲ ਨੂੰ ਕੂਚ ਕਰਨਗੇ, ਤੇ ਕੀ ਕਹਿਣਾ ਚਾਹੋਗੇ ਕਿ ਆਪਣੀ ਬੀਜੇਪੀ ਸਰਕਾਰ ਉਹਨਾਂ ਵਾਸਤੇ ਕੀ ਉਪਰਾਲੇ ਕਰ ਰਹੀ ਹੈ? ਦਿੱਲੀ ਜਾਣਗੇ ਉਹ, ਕੀ ਕੁਝ ਸੋਚਿਆ ਹੋਇਆ ਜੀ ਉਹਨਾਂ ਵਾਸਤੇ?
ਦੇਖੋ, ਸਰਕਾਰ ਦਾ ਹਰ ਵਕਤ ਮਕਸਦ ਹੁੰਦਾ ਹੈ ਕਿ ਮਸਲੇ ਹੱਲ ਹੋਣ, ਤਾਂ ਅੱਗੇ ਇਹਨਾਂ ਦਾ ਵੀ ਬੰਦੇ ਜਿਹੜੇ ਜ਼ਿੰਮੇਵਾਰ ਹੈ, ਇਹਨਾਂ ਨੂੰ ਬੈਠ ਕੇ ਟੇਬਲ ਦੇ ਉੱਤੇ ਆਪਣੇ ਮਸਲੇ ਹੱਲ ਕਰਨੇ ਚਾਹੀਦੇ।
ਅੱਜ ਜਨਮ ਦਿਨ ਮਨਾਇਆ ਗਿਆ ਤੇ ਧੰਨਵਾਦ ਕੀਤਾ ਗਿਆ।
ਅੱਜ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦਾ। ਮੈਂ ਦੇਖ ਰਿਹਾ ਵੀ ਸਾਰੀ ਪ੍ਰੈਸ ਇੱਥੇ ਆਈ ਹੋਈ ਹੈ ਤੇ ਅੱਜ ਮੈਂ ਲੰਬੀ ਬਿਮਾਰੀ ਤੋਂ ਬਾਅਦ, 4 ਮਹੀਨੇ ਬਾਅਦ ਕਹਿ ਸਕਦਾ, ਇਲੈਕਸ਼ਨਾਂ ਤੋਂ ਬਾਅਦ ਅੱਜ ਅਸੀਂ ਅੱਜ ਪ੍ਰੋਗਰਾਮ ਕੀਤਾ ਹੈ, ਜਿਹੜਾ ਕਿ ਅਸੀਂ ਐਮਪੀ ਦੇ ਇਲੈਕਸ਼ਨਾਂ 'ਚ ਹਲਕਾ ਰਾਜਪੁਰਾ ਤੋਂ ਮਹਾਰਾਣੀ ਪ੍ਰਨੀਤ ਕੌਰ ਜੀ ਇੱਥੋਂ ਇਲੈਕਸ਼ਨ ਜਿਤਾਇਆ, ਉਹਨਾਂ ਦਾ ਹਲਕਾ ਰਾਜਪੁਰਾ ਦਾ ਵੀ ਧੰਨਵਾਦ ਕੀਤਾ। ਤੇ ਜਿਵੇਂ ਕਿ ਅਸੀਂ ਸਾਲ ਵਿੱਚ ਮੇਰੇ ਜਨਮ ਦਿਨ ਤੇ ਹਰ ਸਾਲ ਟਰਸਟ ਦਾ ਅਸੀਂ ਜਿਹੜਾ ਲੋਕ ਭਲਾਈ ਟਰਸਟ ਬਣਾਇਆ ਹੋਇਆ, ਇੱਕ ਫੰਕਸ਼ਨ ਕਰਦੇ ਹਾਂ, ਉਹ ਵੀ ਅਸੀਂ ਅੱਜ ਫੰਕਸ਼ਨ ਕੀਤਾ ਹੈ ਤੇ ਇਹੀ ਅੱਜ
ਕੁਝ ਪੁਲ ਦੀ ਗੱਲ ਵੀ ਹੋਈ ਹੈ, ਕੁਝ ਸ਼ਹਿਰ ਦੇ ਵਿਕਾਸ ਦੀ ਗੱਲ ਵੀ ਹੋਈ ਹੈ।
ਮੈਂ ਦੇਖ ਰਿਹਾ, ਚਲੋ ਪਹਿਲਾਂ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਤਾਂ ਰਾਜਪੁਰੇ ਦਾ, ਹਲਕਾ ਰਾਜਪੁਰੇ ਦਾ ਬੜਾ ਮਾੜਾ ਹਾਲ ਸੀ, ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਵੀ ਇਹਨਾਂ ਨੂੰ ਦਿਖਾਤਾ, ਜਿਹੜੀ ਕਿ ਮੇਰੇ 22,000 ਦੇ ਕਰੀਬ ਆਮ ਆਦਮੀ ਪਾਰਟੀ ਨੂੰ ਉੱਥੇ ਵੋਟ ਪਈ ਹੈ ਤੇ ਲੋਕਾਂ ਨੇ ਇਹਨਾਂ ਨੂੰ ਦਿਖਾਤਾ ਵੀ ਇਹਨਾਂ ਦਾ ਮਾੜਾ ਹਾਲ ਹੈ। ਪਰ ਮੈਂ ਇਸ 4 ਮਹੀਨੇ 'ਚ ਦੇਖਿਆ, ਮੈਂ ਤਾਂ ਬਿਮਾਰ ਸੀ, ਪਰ ਮੈਂ ਖਬਰਾਂ 'ਚ, ਤੁਹਾਡੇ ਰਾਹੀਂ ਖਬਰਾਂ 'ਚ ਵੀ ਦੇਖਿਆ ਵੀ ਜਿਵੇਂ ਕਿ ਸਰਪੰਚੀ ਇਲੈਕਸ਼ਨਾਂ 'ਚ ਬੜਾ ਧੱਕਾ ਹੋਇਆ, ਇਹਨਾਂ ਨੇ ਕਿਸੇ ਨੂੰ ਇਲੈਕਸ਼ਨ ਹੀ ਨਹੀਂ ਲੜਨ ਦਿੱਤੇ ਤੇ ਕਾਗਜ਼ ਰੱਦ ਕਰਤੇ। ਦੂਜੀ ਗੱਲ ਤੁਸੀਂ ਇਹ ਦੇਖ ਲਓ ਕਿੰਨੀ ਨਿਕੰਮੀ ਸਰਕਾਰ ਹੈ, ਖਾਸ ਤੌਰ ਤੇ ਹਲਕਾ ਰਾਜਪੁਰਾ ਦੀ ਐਮਐਲਏ ਕਿੰਨੀ ਨਿਕੰਮੀ ਹੈ ਵੀ ਕਮੇਟੀ ਵੱਲੋਂ ਇਹਨਾਂ ਕੋਲ ਇੱਕ ਛਿਣਕਾਅ ਵੀ ਨਹੀਂ ਹੋਇਆ, ਜਿਹੜਾ ਕਿ ਡੇਂਗੂ ਮੈਂ ਕਹਿੰਦਾ ਪੂਰੇ ਪੰਜਾਬ ਵਿੱਚ ਸਭ ਤੋਂ ਵੱਧ ਫੈਲਿਆ, ਉਹ ਹਲਕਾ ਰਾਜਪੁਰਾ ਵਿੱਚ ਫੈਲਿਆ। ਮੈਂ ਆਪ ਡੇਂਗੂ ਤੋਂ ਪੀੜਿਤ ਹੋ ਕੇ 12 ਦਿਨ ਮੈਂ ਹਸਪੀਟਲ ਲੈ ਕੇ ਰਹਿ ਕੇ ਆਇਆ। ਤੁਸੀਂ ਜਿੰਨੇ ਵੀ ਹਸਪੀਟਲ ਦੇਖ ਲਓ ਹਲਕਾ ਰਾਜਪੁਰਾ, ਜਿੰਨੇ ਵੀ ਹੈ, ਸਰਕਾਰੀ ਹੈ, ਪ੍ਰਾਈਵੇਟ ਹੈ, ਸਾਰੇ ਡੇਂਗੂ ਨਾਲ ਮਰੀਜ਼ ਭਰੇ ਹੋਏ ਨੇ। ਤੇ ਦੂਜਾ ਇੱਥੇ ਇੱਕ ਨੌਜਵਾਨ ਲੜਕੀ ਦੀ ਡੇਂਗੂ ਨਾਲ ਮੌਤ ਵੀ ਹੋ ਗਈ ਹੈ। ਇਹਨਾਂ ਇਸ ਸਰਕਾਰ ਦੀ ਜਿੰਨੀ ਨਿਖੇਧੀ ਕੀਤੀ ਜਾਵੇ, ਜਿੰਨੀ ਨਿੰਦਾ ਕੀਤੀ ਜਾਵੇ, ਇਸ ਐਮਐਲਏ ਜਿੰਨੀ ਨਿੰਦਾ ਕੀਤੀ ਜਾਵੇ, ਉਨੀ ਘੱਟ ਹੈ। ਇਹ ਸਿਰਫ ਪੈਸੇ ਇਕੱਠੇ ਕਰਨ ਨੂੰ ਇਕੱਠੇ ਕਰੀ ਹੋਈ ਹੈ। ਤੁਸੀਂ ਥਾਣੇ ਚਲੇ ਜਾਓ, ਸਰਕਾਰੀ ਕਿਤੇ ਵੀ ਚਲੇ ਜਾਓ, ਤਹਿਸੀਲ ਚਲੇ ਜਾਓ, ਬਗੈਰ ਪੈਸੇ ਤੋਂ ਕੋਈ ਕੰਮ ਨਹੀਂ ਹੋ ਰਿਹਾ। ਤੇ ਅਸੀਂ ਬਹੁਤ ਹੀ ਜਲਦ ਭਾਰਤੀ ਜਨਤਾ ਪਾਰਟੀ ਤੇ ਇੱਥੇ ਜਿਹਦੇ ਨਾਲ ਵੀ ਧੱਕਾ ਹੋਊਗਾ, ਕਿਸੇ ਨਾਲ ਕਰਪਸ਼ਨ ਹੋਏਗੀ ਤਾਂ ਅਸੀਂ ਉੱਥੇ ਧਰਨੇ ਲਾਵਾਂਗੇ।
ਤੇ ਨਲਾਸ ਰੋਡ ਵਾਲੀ
ਹਾਂ, ਜਿਹੜੀ ਨਲਾਸ ਰੋਡ ਦਾ ਮੈਂ ਦੇਖ ਰਿਹਾ, ਜਦੋਂ ਮਹਾਰਾਣੀ ਸਾਹਿਬ ਐਮਪੀ ਹੁੰਦੇ ਸੀ, ਨਲਾਸ ਵਾਲੇ ਜਿਹੜੇ ਪਿੰਡ ਨੇ, ਜਿਹੜੇ ਇਸ ਪਾਸੇ, ਜਿਹੜਾ ਇੱਕ ਪਾਸੇ ਜਿੰਨੇ ਵੀ ਪਿੰਡ ਨੇ ਤੇ ਪੁਰਾਣੇ ਰਾਜਪੁਰੇ ਦੇ, ਮੈਂ ਲੈ ਕੇ ਗਿਆ ਸੀਗਾ ਸਾਰੇ ਮਹਾਰਾਣੀ ਸਾਹਿਬ ਕੋਲ, ਸਾਰੇ ਪਿੰਡਾਂ ਦੇ ਸਰਪੰਚ ਮਿਲੇ ਸੀਗੇ ਤੇ ਅਸੀਂ ਜਾ ਕੇ ਗਡਕਰੀ ਸਾਹਿਬ ਨੇ ਮਹਾਰਾਣੀ ਸਾਹਿਬ ਨਾਲ ਮੀਟਿੰਗ ਕਰਾਈ ਸੀਗੀ। ਇਹ ਜਿਹੜਾ ਵੀ ਕੰਮ ਹੋ ਰਿਹਾ ਅੱਜ ਨਲਾਸ ਦਾ ਕੱਟ ਉਹਦਾ ਹੋ ਰਿਹਾ, ਉਹ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਇਹ ਸਦਕਾ ਹੋ ਰਿਹਾ ਇੱਥੇ।
ਜੱਗਾ ਜੀ, ਦੁੱਖ ਵੇਲੇ ਆਪਣੇ ਤੇ ਪਰਾਏ ਦਾ ਫਰਕ ਪਤਾ ਲੱਗਦਾ ਹੈ, ਤੁਹਾਨੂੰ ਕਿਹੋ ਜਿਹਾ ਐਕਸਪੀਰੀਅੰਸ ਮਿਲਿਆ, ਕੌਣ ਆਪਣਾ ਕੌਣ ਪਰਾਇਆ?
ਦੇਖੋ, ਮੈਂ ਅੱਜ 4 ਮਹੀਨੇ ਬਾਅਦ ਮੈਨੂੰ ਨਹੀਂ ਲੱਗਦਾ ਸੀ ਵੀ ਮੈਂ ਬਚਾਂਗਾ, ਸਿੱਧੀ ਜੀ ਗੱਲ ਹੈ। ਇਹ ਜਿਹੜਾ ਵੀ ਅੱਜ ਮੈਂ ਇੱਥੇ ਖੜਾ, ਇਹ ਹਲਕਾ ਰਾਜਪੁਰਾ ਦੇ ਲੋਕਾਂ ਦਾ, ਤੁਹਾਡੇ ਸਾਰੇ ਲੋਕਾਂ ਦਾ ਆਸ਼ੀਰਵਾਦ ਹੈ। ਜਾਂ ਮੈਂ ਇਹ ਕਹਿ ਸਕਦਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਵਰਲਡ ਵਿੱਚ ਨਹੀਂ ਹੋਣਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਕਮਾ ਨਹੀਂ ਹੁੰਦੀ। ਅੱਜ ਤੁਸੀਂ ਦੇਖ ਰਹੇ ਹੋ, ਮੇਰੀ ਹਜ਼ਾਰਾਂ ਮਾਵਾਂ ਅੱਜ ਵੀ ਬੈਠੀਆਂ ਤੇ ਹਜ਼ਾਰਾਂ ਮਾਵਾਂ ਦਾ ਆਸ਼ੀਰਵਾਦ ਹੈ, ਹਲਕਾ ਰਾਜਪੁਰਾ ਦਾ ਆਸ਼ੀਰਵਾਦ ਹੈ ਜਾਂ ਭੋਲੇ ਭੰਡਾਰੀ ਦਾ ਆਸ਼ੀਰਵਾਦ ਹੈ, ਜਿਹੜਾ ਅੱਜ ਮੈਂ ਤੁਹਾਡੇ ਵਿੱਚ ਖੜਾ। ਤੇ ਮੈਂ ਤੁਹਾਡੇ ਰਾਹੀਂ ਸਾਰੇ ਹਲਕਾ ਰਾਜਪੁਰਾ ਨੂੰ ਕਹਿਣਾ ਚਾਹੁੰਦਾ ਵੀ ਮੇਰੀ ਜਦ ਤੱਕ ਜ਼ਿੰਦਗੀ ਹੈ, ਮੇਰੀ ਸਾਂਸ ਹੈ, ਮੈਂ ਇੱਕ ਇੱਕ ਮੇਰਾ ਖੂਨ ਦਾ ਕਤਰਾ ਵੀ ਹੈ, ਮੈਂ ਤੇ ਮੇਰਾ ਪਰਿਵਾਰ ਤੁਹਾਡੀ ਸੇਵਾ ਕਰਦੇ ਰਹਾਂਗੇ ਤੁਹਾਡੇ ਨਾਲ।
ਜੱਗਾ ਜੀ, ਕਿੰਨੇ ਟਾਈਮ ਤੱਕ ਤੁਹਾਨੂੰ ਰਿਕਵਰੀ ਮਿਲੇਗੀ ਤੇ ਲੋਕਾਂ ਦੀ ਸੇਵਾ 'ਚ ਤੁਸੀਂ ਵਾਪਸ ਆਓਗੇ?
ਦੇਖੋ, ਮੈਂ ਬਿਲਕੁਲ ਹੁਣ ਤੁਹਾਡੇ ਤੋਂ ਰਾਹੀਂ ਦੱਸਣਾ ਚਾਹੁੰਦਾ, ਮੈਂ ਬਿਲਕੁਲ ਹੁਣ ਸਵਸਥ ਹੈ ਤੇ ਫਿਰ ਵੀ ਮੈਨੂੰ ਡਾਕਟਰ ਨੇ ਅਜੇ ਕਿਹਾ ਵੀ ਤੁਸੀਂ 10-20 ਦਿਨ ਹੋਰ ਆਰਾਮ ਕਰੋ, ਪਰ ਮੇਰੇ ਲਈ ਕਦੇ ਵੀ ਕੋਈ ਹਲਕਾ ਰਾਜਪੁਰਾ ਨੂੰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਮੈਂ ਕੋਈ ਵੀ ਸੇਵਾ ਹੋਵੇ 24 ਘੰਟੇ ਮੈਂ ਹਾਜ਼ਰ ਹਾਂ।
ਦੁਬਾਰਾ ਤੋਂ ਆਪਣੇ ਜਿਹੜੇ ਕੰਮ
ਮੈਂ ਹਮੇਸ਼ਾ ਸਵੇਰੇ ਰੋਜ਼ ਦਫ਼ਤਰ ਆ ਰਿਹਾ, 9 ਵਜੇ ਤੋਂ ਲੈ ਕੇ 12 ਵਜੇ ਤੱਕ ਮੈਂ ਦਫ਼ਤਰ ਹੁੰਦਾ।
ਠੀਕ ਹੈ।
Thank you ਜੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।